ਕਿਉਂ ਭੱਜ ਕੇ ਜਾਈਏ ਕੈਨੇਡਾ, ਕਿਉਂ ਜਾਈਏ ਅਮਰੀਕਾ, ਕਿਉਂ ਜਾਈਏ ਨਿਊਜ਼ੀਲੈਂਡ, ਆਸਟ੍ਰੇਲੀਆ? ਬਰਫਾਂ ਪੈਂਦੀਆਂ ਉੱਥੇ, ਬਗਾਨੇ ਮੁਲਕ ਨੇ, ਨਾ ਮੌਸਮ ਸਾਡੇ ਹੱਕ ਦਾ, ਨਾ ਭਾਸ਼ਾ ਸਾਡੇ ਹੱਕ ਦੀ। ਇੱਥੇ ਫਿਰ ਬਾਅਦ ਚ ਉੱਥੋਂ ਇੱਧਰ ਨੂੰ ਫੋਨ ਕਰੀ ਜਾਂਦੇ ਰਹਿੰਦੇ ਆ। ਉਹ ਏਅਰਪੋਰਟ ਤੋਂ ਛੱਡ ਕੇ ਮਾਵਾਂ ਰੋਂਦੀਆਂ ਆਉਂਦੀਆਂ ਨੇ, ਜਹਾਜ਼ਾਂ ਦੇ ਜਹਾਜ਼ ਭਰ ਕੇ ਚਲੇ ਜਾਏ। ਕਿਹਦੇ ਕਰਕੇ ਚਲੇ ਗਏ? ਨਾ ਤਾਂ ਧਰਤੀ ਕੋਈ ਉਪਜਾਊ ਸ਼ਕਤੀ ਘਟੀ ਹੈ, ਨਾ ਹੀ ਲੋਕਾਂ ਦੀ ਕੋਈ ਮਿਹਨਤ ਕਰਨ ਦੀ ਸ਼ਕਤੀ ਘਟੀ ਹੈ। ਕਿਹਦੇ ਕਰਕੇ ਚਲੇ ਗਏ ਬਾਹਰ ਲੋਕ? ਸਿਸਟਮ ਕਰਕੇ। ਸਿਸਟਮ ਕਿਹਨਾਂ ਦੇ ਹੱਥ ਸੀ? ਆ ਦੋ ਪਾਰਟੀਆਂ ਦੇ। ਘੱਟੋ ਘੱਟ ਪਿਛਲੇ ਪੱਚੀ ਸਾਲ ਤਾਂ ਦੋ ਬੰਦਿਆਂ ਦੇ ਹੱਥ ਸੀ, ਕੈਪਟਨ ਤੇ ਬਾਦਲ। ਇਹਨਾਂ ਨੇ ਐਸਾ ਮਾਹੌਲ ਕ੍ਰੀਏਟ ਕੀਤਾ ਕਿ ਸਾਡੀ ਜਵਾਨੀ ਸਾਰੀ ਬਾਹਰ ਭੱਜਣ ਲੱਗ ਗਈ। ਜੋ ਵਿੱਤ ਮੰਤਰੀ ਸੀ, ਹਰ ਰੋਜ਼ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਦੋ ਸਾਲ ਹੋ ਗਏ, ਸੋਲਾਂ ਮਾਰਚ ਨੂੰ ਦੋ ਸਾਲ ਹੋ ਜਾਣਗੇ। ਤੁਸੀਂ ਕਦੇ ਮੇਰੇ ਜਾਂ ਕਿ ਮੇਰੇ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਕਿਉਂ ਖਾਲੀ ਹੈ ਬਈ? ਨੀਅਤ ਖਾਲੀ ਸੀ ਅਸਲ 'ਚ ਉਹਨਾਂ ਦੀ। ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ। ਖਜ਼ਾਨੇ 'ਚ ਬਹੁਤ ਕੁਝ ਹੁੰਦਾ, ਲੋਕਾਂ ਦਾ ਦਿੱਤਾ ਪੈਸਾ ਹੁੰਦਾ ਉਹ 'ਚ। ਲੋਕ ਚੌਵੀ ਘੰਟੇ ਟੈਕਸ ਦਿੰਦੇ ਆ, ਚੌਵੀ ਘੰਟੇ ਟੈਕਸ ਦਿੰਦੇ ਆ ਲੋਕ। ਤੁਸੀਂ ਪੁੱਛੋਗੇ ਕਿਵੇਂ? ਸਵੇਰੇ ਉੱਠਦੇ ਆ, ਚਾਹ ਬਣਾਉਂਦੇ ਆ, ਪੱਤੀ ਪਾਉਂਦੇ ਆ ਟੈਕਸ, ਖੰਡ ਪਾਉਂਦੇ ਆ ਟੈਕਸ, ਦੁੱਧ ਪਾਉਂਦੇ ਆ ਟੈਕਸ, ਆਲੂ ਦਾ ਪਰੌਂਠਾ ਬਣਾਉਣਾ ਆਟਾ ਤੇ ਆਲੂ ਦੋਨਾਂ ਤੇ ਟੈਕਸ। ਫਿਰ ਫੋਨ ਕਰਦੇ ਹੋ ਟੈਕਸ, ਸ਼ਹਿਰ ਜਾਂਦੇ ਹੋ ਕਾਰ ਤੇ ਜਾਂ ਮੋਟਰਸਾਈਕਲ ਤੇ ਡੀਜ਼ਲ ਪੈਟਰੋਲ ਤੇ ਟੈਕਸ, ਘਰੋਂ ਉੱਥੋਂ ਸਬਜ਼ੀ ਲਿਆਉਂਦੇ ਹੋ ਟੈਕਸ, ਆ ਕੇ ਦੁੱਧ ਪੀਂਦੇ ਹੋ ਟੈਕਸ ਮਿਲਕ ਤੇ। ਫਿਰ ਉਹ ਤੋਂ ਬਾਅਦ ਸ਼ਾਮ ਨੂੰ ਥੋੜ੍ਹਾ ਰਿਲੈਕਸ ਜਿਹਾ ਹੋ ਕੇ ਪੱਖੇ ਥੱਲੇ ਪੈ ਕੇ ਸੋਚਦੇ ਹੋ ਵੀ ਹੁਣ ਨਹੀਂ ਟੈਕਸ। ਨਾ ਨਾ ਨਾ, ਪੱਖਾ ਚੱਲੀ ਜਾਂਦਾ ਉੱਪਰ, ਬਿਜਲੀ ਤੇ tax.
Subscribe to One India channel and never miss an update.